ਜੀ ਆਇਆ ਹਨਾ, ਸਾਨੂੰ ਬਹੁਤ ਖੁਸ਼ੀ ਆ ਪਰਿਵਾਰ 'ਚ ਸਾਡੇ 'ਚ ਸਾਡਾ ਭਰਾ ਵਾਪਸ ਆ ਗਿਆ।
ਭਾਜੀ, ਕਿਵੇਂ ਦੇਖਦੇ ਹੋ ਵੀ ਕਿੰਨਾ ਪੜ੍ਹਿਆ ਲਿਖਿਆ ਸੀਗਾ ਤੁਹਾਡਾ ਭਰਾ?
ਉਹਨਾਂ ਦੀ MBA ਕੀਤੀ ਹੋਈ ਹੈ ਜੀ, ਮਾਸਟਰ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਕਿੰਨਾ ਟਾਈਮ ਪਹਿਲਾਂ ਗਏ ਸੀਗੇ?
ਉਹ ਗਏ ਸੀ ਤਕਰੀਬਨ 18 ਸਤੰਬਰ ਨੂੰ ਇੰਡੀਆ ਤੋਂ ਗਏ ਸੀ।
ਪਹਿਲਾਂ ਕੋਈ ਨੌਕਰੀ ਲਈ ਉਰੇ ਟਰਾਈ ਕੀਤਾ ਸੀਗਾ?
ਬਹੁਤ ਟਰਾਈ ਕਰਦੇ ਰਹੇ ਜੀ, ਜਦੋਂ ਨਾ ਕੋਈ ਹੱਲ ਬਣਿਆ, ਸਰਕਾਰਾਂ ਦੇ ਬਹੁਤ ਗੁਜ਼ਾਰਿਸ਼ਾਂ ਹੋਈਆਂ, ਬਹੁਤ ਅਪਲਾਈ ਕੀਤੀਆਂ, ਪਰ ਨਾ ਉਰੇ ਮਿਲਿਆ ਤਾਂ ਫਿਰ ਆਖਰ ਨੂੰ ਇਹ ਸਟੈਪ ਚੁੱਕਣਾ ਪਿਆ ਜੀ ਪਰਿਵਾਰ ਨੂੰ।
ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਕਿ ਜਿਹੜੇ ਲੋਕ ਵਾਪਸ ਆਏ ਨੇ, ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਤੁਹਾਨੂੰ ਲੱਗਦਾ ਹੈਗਾ ਕਿ ਬੱਚਾ ਹੈਗਾ ਜਿਹੜਾ ਤੁਹਾਡਾ ਵਾਪਸ ਆਇਆ ਹੈਗਾ, ਉਸ ਨੂੰ ਯੋਗ ਕੰਮ, ਨੌਕਰੀ ਮਿਲਣੀ ਚਾਹੀਦੀ ਹੈ?
ਚਲੋ, ਜੋ ਅਕੋਰਡਿੰਗ ਉਹਨਾਂ ਦੀ ਸਟੱਡੀ ਦੇ ਰਿਲੇਟਡ ਜੋ ਉਹਨਾਂ ਦੇ ਅਹਿਮੀਅਤ ਰੱਖਦੀ ਆ ਨਾ ਪੜ੍ਹਾਈ ਉਹਨਾਂ ਦੀ, ਜੇ ਉਸ ਦੀ ਮਿਲੇ ਤਾਂ ਚੰਗੀ ਗੱਲ ਆ ਸਾਡੇ ਪਰਿਵਾਰ ਲਈ।
ਪਹਿਲਾਂ ਵੀ ਬਾਹਰ ਜਾਣ ਦਾ ਕਾਰਨ ਨੌਕਰੀ ਨਾ ਮਿਲਣਾ ਸੀਗਾ?
ਬਿਲਕੁਲ ਜੀ, ਬਿਲਕੁਲ, ਨੌਕਰੀ ਜੀ ਆਇਆ ਹਨਾ, ਸਾਨੂੰ ਬਹੁਤ ਖੁਸ਼ੀ ਆ ਪਰਿਵਾਰ 'ਚ ਸਾਡੇ 'ਚ ਸਾਡਾ ਭਰਾ ਵਾਪਸ ਆ ਗਿਆ।
ਭਾਜੀ, ਕਿਵੇਂ ਦੇਖਦੇ ਹੋ ਵੀ ਕਿੰਨਾ ਪੜ੍ਹਿਆ ਲਿਖਿਆ ਸੀਗਾ ਤੁਹਾਡਾ ਭਰਾ?
ਉਹਨਾਂ ਦੀ MBA ਕੀਤੀ ਹੋਈ ਹੈ ਜੀ, ਮਾਸਟਰ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਕਿੰਨਾ ਟਾਈਮ ਪਹਿਲਾਂ ਗਏ ਸੀਗੇ?
ਉਹ ਗਏ ਸੀ ਤਕਰੀਬਨ 18 ਸਤੰਬਰ ਨੂੰ ਇੰਡੀਆ ਤੋਂ ਗਏ ਸੀ।
ਪਹਿਲਾਂ ਕੋਈ ਨੌਕਰੀ ਲਈ ਉਰੇ ਟਰਾਈ ਕੀਤਾ ਸੀਗਾ?
ਬਹੁਤ ਟਰਾਈ ਕਰਦੇ ਰਹੇ ਜੀ, ਜਦੋਂ ਨਾ ਕੋਈ ਹੱਲ ਬਣਿਆ, ਸਰਕਾਰਾਂ ਦੇ ਬਹੁਤ ਗੁਜ਼ਾਰਿਸ਼ਾਂ ਹੋਈਆਂ, ਬਹੁਤ ਅਪਲਾਈ ਕੀਤੀਆਂ, ਪਰ ਨਾ ਉਰੇ ਮਿਲਿਆ ਤਾਂ ਫਿਰ ਆਖਰ ਨੂੰ ਇਹ ਸਟੈਪ ਚੁੱਕਣਾ ਪਿਆ ਜੀ ਪਰਿਵਾਰ ਨੂੰ।
ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਕਿ ਜਿਹੜੇ ਲੋਕ ਵਾਪਸ ਆਏ ਨੇ, ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਤੁਹਾਨੂੰ ਲੱਗਦਾ ਹੈਗਾ ਕਿ ਬੱਚਾ ਹੈਗਾ ਜਿਹੜਾ ਤੁਹਾਡਾ ਵਾਪਸ ਆਇਆ ਹੈਗਾ, ਉਸ ਨੂੰ ਯੋਗ ਕੰਮ, ਨੌਕਰੀ ਮਿਲਣੀ ਚਾਹੀਦੀ ਹੈ?
ਚਲੋ, ਜੋ ਅਕੋਰਡਿੰਗ ਉਹਨਾਂ ਦੀ ਸਟੱਡੀ ਦੇ ਰਿਲੇਟਡ ਜੋ ਉਹਨਾਂ ਦੇ ਅਹਿਮੀਅਤ ਰੱਖਦੀ ਆ ਨਾ ਪੜ੍ਹਾਈ ਉਹਨਾਂ ਦੀ, ਜੇ ਉਸ ਦੀ ਮਿਲੇ ਤਾਂ ਚੰਗੀ ਗੱਲ ਆ ਸਾਡੇ ਪਰਿਵਾਰ ਲਈ।
ਪਹਿਲਾਂ ਵੀ ਬਾਹਰ ਜਾਣ ਦਾ ਕਾਰਨ ਨੌਕਰੀ ਨਾ ਮਿਲਣਾ ਸੀਗਾ?
ਬਿਲਕੁਲ ਜੀ, ਬਿਲਕੁਲ, ਨੌਕਰੀ ਜੀ ਆਇਆ ਹਨਾ, ਸਾਨੂੰ ਬਹੁਤ ਖੁਸ਼ੀ ਆ ਪਰਿਵਾਰ 'ਚ ਸਾਡੇ 'ਚ ਸਾਡਾ ਭਰਾ ਵਾਪਸ ਆ ਗਿਆ।
ਭਾਜੀ, ਕਿਵੇਂ ਦੇਖਦੇ ਹੋ ਵੀ ਕਿੰਨਾ ਪੜ੍ਹਿਆ ਲਿਖਿਆ ਸੀਗਾ ਤੁਹਾਡਾ ਭਰਾ?
ਉਹਨਾਂ ਦੀ MBA ਕੀਤੀ ਹੋਈ ਹੈ ਜੀ, ਮਾਸਟਰ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਕਿੰਨਾ ਟਾਈਮ ਪਹਿਲਾਂ ਗਏ ਸੀਗੇ?
ਉਹ ਗਏ ਸੀ ਤਕਰੀਬਨ 18 ਸਤੰਬਰ ਨੂੰ ਇੰਡੀਆ ਤੋਂ ਗਏ ਸੀ।
ਪਹਿਲਾਂ ਕੋਈ ਨੌਕਰੀ ਲਈ ਉਰੇ ਟਰਾਈ ਕੀਤਾ ਸੀਗਾ?
ਬਹੁਤ ਟਰਾਈ ਕਰਦੇ ਰਹੇ ਜੀ, ਜਦੋਂ ਨਾ ਕੋਈ ਹੱਲ ਬਣਿਆ, ਸਰਕਾਰਾਂ ਦੇ ਬਹੁਤ ਗੁਜ਼ਾਰਿਸ਼ਾਂ ਹੋਈਆਂ, ਬਹੁਤ ਅਪਲਾਈ ਕੀਤੀਆਂ, ਪਰ ਨਾ ਉਰੇ ਮਿਲਿਆ ਤਾਂ ਫਿਰ ਆਖਰ ਨੂੰ ਇਹ ਸਟੈਪ ਚੁੱਕਣਾ ਪਿਆ ਜੀ ਪਰਿਵਾਰ ਨੂੰ।
ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਕਿ ਜਿਹੜੇ ਲੋਕ ਵਾਪਸ ਆਏ ਨੇ, ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਤੁਹਾਨੂੰ ਲੱਗਦਾ ਹੈਗਾ ਕਿ ਬੱਚਾ ਹੈਗਾ ਜਿਹੜਾ ਤੁਹਾਡਾ ਵਾਪਸ ਆਇਆ ਹੈਗਾ, ਉਸ ਨੂੰ ਯੋਗ ਕੰਮ, ਨੌਕਰੀ ਮਿਲਣੀ ਚਾਹੀਦੀ ਹੈ?
ਚਲੋ, ਜੋ ਅਕੋਰਡਿੰਗ ਉਹਨਾਂ ਦੀ ਸਟੱਡੀ ਦੇ ਰਿਲੇਟਡ ਜੋ ਉਹਨਾਂ ਦੇ ਅਹਿਮੀਅਤ ਰੱਖਦੀ ਆ ਨਾ ਪੜ੍ਹਾਈ ਉਹਨਾਂ ਦੀ, ਜੇ ਉਸ ਦੀ ਮਿਲੇ ਤਾਂ ਚੰਗੀ ਗੱਲ ਆ ਸਾਡੇ ਪਰਿਵਾਰ ਲਈ।
ਪਹਿਲਾਂ ਵੀ ਬਾਹਰ ਜਾਣ ਦਾ ਕਾਰਨ ਨੌਕਰੀ ਨਾ ਮਿਲਣਾ ਸੀਗਾ?
ਬਿਲਕੁਲ ਜੀ, ਬਿਲਕੁਲ, ਨੌਕਰੀ।
ਜੀ ਆਇਆ ਹੈ ਨਾ, ਸਾਨੂੰ ਬਹੁਤ ਖੁਸ਼ੀ ਆ ਪਰਿਵਾਰ 'ਚ ਸਾਡੇ 'ਚ ਸਾਡਾ ਭਰਾ ਵਾਪਸ ਆ ਗਿਆ।
ਭਾਜੀ, ਕਿਵੇਂ ਦੇਖਦੇ ਹੋ ਵੀ ਕਿੰਨਾ ਪੜ੍ਹਿਆ ਲਿਖਿਆ ਸੀਗਾ ਤੁਹਾਡਾ ਭਰਾ?
ਉਹਨਾਂ ਦੀ MBA ਕੀਤੀ ਹੋਈ ਹੈ ਜੀ, ਮਾਸਟਰ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਕਿੰਨਾ ਟਾਈਮ ਪਹਿਲਾਂ ਗਏ ਸੀਗੇ?
ਉਹ ਗਏ ਸੀ ਤਕਰੀਬਨ 18 ਸਤੰਬਰ ਨੂੰ ਇੰਡੀਆ ਤੋਂ ਗਏ ਸੀ।
ਪਹਿਲਾਂ ਕੋਈ ਨੌਕਰੀ ਲਈ ਉਰੇ ਟਰਾਈ ਕੀਤਾ ਸੀਗਾ?
ਬਹੁਤ ਟਰਾਈ ਕਰਦੇ ਰਹੇ ਜੀ, ਜਦੋਂ ਨਾ ਕੋਈ ਹੱਲ ਬਣਿਆ, ਸਰਕਾਰਾਂ ਦੇ ਬਹੁਤ ਗੁਜ਼ਾਰਿਸ਼ਾਂ ਹੋਈਆਂ, ਬਹੁਤ ਅਪਲਾਈ ਕੀਤੀਆਂ, ਪਰ ਨਾ ਉਰੇ ਮਿਲਿਆ ਤਾਂ ਫਿਰ ਆਖਰ ਨੂੰ ਇਹ ਸਟੈਪ ਚੁੱਕਣਾ ਪਿਆ ਜੀ ਪਰਿਵਾਰ ਨੂੰ।
ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਕਿ ਜਿਹੜੇ ਲੋਕ ਵਾਪਸ ਆਏ ਨੇ, ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਤੁਹਾਨੂੰ ਲੱਗਦਾ ਹੈਗਾ ਕਿ ਬੱਚਾ ਹੈਗਾ ਜਿਹੜਾ ਤੁਹਾਡਾ ਵਾਪਸ ਆਇਆ ਹੈਗਾ, ਉਸ ਨੂੰ ਯੋਗ ਕੰਮ, ਨੌਕਰੀ ਮਿਲਣੀ ਚਾਹੀਦੀ ਹੈ?
ਚਲੋ ਜੋ ਅਕੋਰਡਿੰਗ ਉਹਨਾਂ ਦੀ ਸਟੱਡੀ ਦੇ ਰਿਲੇਟਡ ਜੋ ਉਹਨਾਂ ਦੇ ਅਹਿਮੀਅਤ ਰੱਖਦੀ ਆ ਨਾ ਪੜ੍ਹਾਈ ਉਹਨਾਂ ਦੀ, ਜੇ ਉਸ ਦੀ ਮਿਲੇ ਤਾਂ ਚੰਗੀ ਗੱਲ ਆ ਸਾਡੇ ਪਰਿਵਾਰ ਲਈ।
ਪਹਿਲਾਂ ਵੀ ਬਾਹਰ ਜਾਣ ਦਾ ਕਾਰਨ ਨੌਕਰੀ ਨਾ ਮਿਲਣਾ ਸੀਗਾ?
ਬਿਲਕੁਲ ਜੀ, ਬਿਲਕੁਲ, ਨੌਕਰੀ।